ਨੰਨੇ ਜਿਹੇ ਭਰਾਵਾ ਫੋਟੋ ਪਾ ਦਊਗਾ ਨਾ ਫਿਰ ਮੈਂ ਉਹਦੇ ਹੀ ਭਰਾਵਾ ਮੇਰਾ ਮਨ ਭੱਜ ਜਾਂਦਾ ਫੋਟੋ ਨਾ ਪਾਈ 1.5 ਲੱਖ ਰੁਪਏ ਦੇ ਬੈਲੇ ਜਾ ਰਿਹਾ ਹੈਗਾ ਯਾਰ ਇੰਨਾ ਟੈਕਸੋ ਕਿੱਥੇ ਪੈ ਜਿਹੜਾ ਮੈਂ ਭਰਾਵਾ ਇੰਨਾ ਕੁ ਦੇਖੇ ਨਹੀਂ ਪਾਇਆ 9-10 ਲੱਖ ਰੁਪਏ ਨਹੀਂ ਯਾਰ ਇੱਤੇ ਆ ਭਰਾਵਾ ਮੈਂ ਤਾਂ ਬਹੁਤ ਡਰਦਾ ਇਹ ਚੀਜ਼ਾਂ ਤੋਂ ਸਾਲਾ ਫਿਰ ਸੀਬੀਆਈ ਚੱਕ ਲੈ ਗਈ ਮੈਨੂੰ ਉਹ ਤਾਂ ਠੀਕ ਹੈ ਮੈਂ ਆਪਣੇ ਤੱਕ ਰੱਖ ਲਊਗਾ ਜੇ ਤੇਰੀ ਮਾਂ ਨੂੰ ਪਤਾ ਲੱਗ ਜੇ ਉਹਨੇ ਕਲੇਸ਼ ਪਾ ਦੇਣਾ ਯਾਰ ਤੈਨੂੰ ਪਤਾ ਹੀ ਆਪਣੀ ਮਾਂ ਦਾ ਤੇਰੀ ਉਹਨੇ ਕਿਹਾ ਭਰਾਵਾ ਸਾਡੇ ਮੁੰਡੇ ਤੋਂ ਪੈਸਾ ਲੈ ਕੇ ਐਡਾ-ਉਡਾ ਸੀਵੀਅਰ ਸੀਵੀਅਰ ਤੰਗੀ ਤੇਰੀ ਮਾ ਤੰਤਾਰੀ ਕਿੱਥੇ ਗੱਲ ਰਹਿਣੇ ਇੰਗਲਿਆ ਦਾ ਨੰਬਰ ਦਿੱਤੇ ਵੀ ਰਹਿੰਦੇ ਹੋਰ ਸੁਣਾ ਤੂੰ ਬਾਕੀ ਸਭ ਤੇ ਟਿਕਟਾ ਹੋ ਗਿਆ ਹੈ ਕਿ ਗੇਮ ਕਰ ਕਰ ਕੇ ਵੈਸੇ ਨਹੀਂ ਕਰੇ ਵਧੀਆ ਨੀਂਦਰ ਭਰਾ ਵਧੀਆ ਵਧੀਆ ਹੋਰ ਦੱਸ ਸੇਵਾਦ ਕਿਵੇਂ ਯਾਰ ਕੀ ਕਰ ਯਾਰ ਵੈਜ ਹੋਇਆ ਵੇਲੇ ਬੈਠੇ ਸੀ ਕਿ ਮੈਂ ਕਿਹਾ ਕਾਲ ਕਰਕੇ ਹਰ ਬਾਰ ਪੁੱਛ ਰੰਦੇ ਬੈਠੇ ਉਹਦੇ ਪਚੌਣ ਦੀ ਥੁਲਗੇ ਰਹਿ ਗਿਆ ਲੱਗਦਾ ਜਾਲ ਆ ਰਹੀ ਹੁੰਦਾ ਤਾਂ ਬੈਠ ਕੇ ਕਾਲ ਕਰਕੇ ਤੋਕ ਨੂੰ ਦੱਸ ਦੇ ਮੇ ਮੇ ਨੂੰ ਨੰਬਰ ਹੀ ਨਹੀਂ ਸੀ ਘੱਟ ਰਿਹਾ ਯਾਰ ਹੁਣ ਕੀ ਕਰੀਏ ਇੰਡੀਆ ਦੇ ਮੇਲੇ ਬੈਠੇ ਆ ਅਸੀਂ ਵੀ ਭਰਾਵਾ ਸਾਡਾ ਤੋਂ ਦੇਖੋ ਏਥੇ ਯਾਰ ਪਰ ਆਵਦਨ ਕਰਕੇ ਕੁਝ ਨਹੀਂ ਤੇ ਨੰਬਰ ਮੇਰਾ ਸੇਵ ਕਰ ਲੇ ਤੇ ਬੰਦਾ ਫਿਰ ਕਾਲ ਵੀ ਕਰਨ ਲੱਗ ਪਾਇਆ ਸੀ ਕੋਈ ਨਹੀਂ ਕੋਈ ਨਹੀਂ ਨਾ ਨਾ ਕੋਈ ਹੋਰ ਸੁਣਾ ਮੇਲੇ ਆਪਾਂ ਵੀ ਦੱਸੋ ਫਿਰ ਦੱਸ ਕੰਮ ਕਰਦੇ ਕਿਹੋ ਜਿਹਾ ਕੰਮ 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 ਕਿਹੋ ਜਿਹਾ ਚੱਲ ਰਿਹਾ ਇੱਥੇ ਮੇਲੇ ਆ ਯਾਰ ਉਧਰ ਤਾਂ ਜੇ ਚੱਲਦਾ ਤਾਂ ਵਧੀਆ ਚੱਲਦਾ ਨਾ ਕਿ ਬੇਤੇਰਾ ਫਿਰ 10 10 ਕਿਦਾਂ ਆਣਾ ਯਾਰ ਮੈਂ ਜੇ ਘੇ ਆਣ ਲੱਗਿਆ ਥੋੜੇ ਦਿਨ ਲਈ ਛੁੱਟੀ ਤੇ ਅੱਛਾ ਮੇਰੇ ਹੀ ਕਰੋ ਠੀਕ ਆ ਛੱਡੇ ਦੇਖਣ ਆਣਾ ਛੁੱਟੀ ਤੇ ਮੈਂ ਕਾਲ ਕਰਕੇ ਇੱਥੇ ਸੀ ਕਿ ਮੈਂ ਤੇ ਹਾਲ ਵਾਲੇ ਪੁੱਛਾਂਗੇ ਸਰਪ੍ਰਾਈਜ਼ ਵੀ ਦੇਵਾਂਗੇ ਤੇ ਤੜਕੇ ਲਈ ਕੋਈ ਵਧੀਆ ਵੀ ਹਕਵੀ ਲੈ ਕੇ ਆਣਾ ਸੀਗਾ ਲੈ ਫਿਰ ਕਾਲ ਕਰਕੇ ਹਾਲ ਵਾਲੇ ਪੁੱਛ ਲੈਂਦੇ ਤੇ ਪੁੱਛ ਲੈਂਦੇ ਕੀ ਵਾਲੇ ਨਾ ਨਾ ਠੀਕ ਹੈ ਭਰਾ ਬਹੁਤ ਵਧੀਆ ਥਾਂ ਤੋਂ ਬੜੀ ਖੁਸ਼ੀ ਹੋਈ 26 ਤਾਂ ਆ ਗਈ ਯਾਰ ਫਿਰ ਦਿਨੇ ਕਿੰਨੇ ਰਹਿ ਗਏ ਥੋੜਾ ਜਿਹਾ ਦਿਨ ਰਹਿ ਗਿਆ ਤਕਰੀਬਨ ਰਾਤ ਨੂੰ 12 ਹੋ ਗਈ ਤੇ 26 ਦਿਨ ਹੋ ਗਏ ਮੈਂ ਕਹਤਾ ਹੀ ਕਿ ਕਿਤੇ ਮਾਰਕੀਟ ਜਾਣਾ ਸੀਗਾ ਸ਼ਾਪਰ ਨੂੰ ਲੈ ਕੇ ਤੇ ਲੋਕ ਪੁੱਛਣੇ ਲੱਗਿਆ ਹਾਰ ਵਾਲੇ ਪੁੱਛਣ ਦੇ ਤੇ ਪੁੱਛਣੇ ਕਿ ਮਾੜਾ ਕਰ ਰਿਹਾ ਤੋ ਲੱਗਿਆ ਅੰਜ ਬੰਦਾ ਖਾਲੀ ਹੱਥਾਂ ਨਾਲ ਲੱਗ ਉਹਦੇ ਇਹ ਕਹਿੰਦੇ ਹੈਗੇ ਕਿ ਯਾਰ ਬਾਹਰੋਂ ਆਏ ਤੇ ਦੱਦਿਆਂ ਨੂੰ ਟੱਕਰ ਮਿੱਝਿਆ ਗਿਆ ਨਾ ਨਾ ਇਦਾਂ ਹੀ ਕਰਨੀ ਹੈ ਬੋਲ ਵੀ ਆ ਉਹਨਾਂ ਬਦਲ ਗਏ ਆ ਹਾਂ ਹਾਂ ਇਹ ਕਿੱਥੇ ਲਾਈ ਸੀ ਗਾ ਲਾਈ ਸੀ ਉਹ ਥੋੜੇ ਨਾ ਹਾਂ ਨਾ ਦੱਸ ਤੇ ਗੱਲ ਤੇ ਇਸੀ ਤੇ ਮੈਂ ਨਾ ਥੋੜੇ ਸਾਈਡ ਤੇ ਪੈਸੇ ਤੇਰੇ ਕੋਲ ਪਵਾੜੇ ਹੈਗੇ ਥੋੜੇ ਜੇ ਤੇ ਉਹਨਾਂ ਪੈਸੇ ਅਲਾ ਕਿਸੇ ਦੇ ਜ਼ਿਕਰ ਨਹੀਂ ਕਰਨਾ ਲਾਤ ਉਪਰੇ ਕਰ ਦੇ ਦੇ ਕਿ ਨਾ ਮੇਰੇ ਪੈਸੇ ਲੈ ਕੇ ਤੇ ਮੈਨੂੰ ਥੋੜੇ ਜਿਹੇ ਪੈਸੇ ਚਾਹੀਦੇ ਨੇ ਤੇ ਮੈਂ ਤੇਰੇ ਕੋਲ ਪੈਸੇ ਪਵਾਣ ਲਿਆ ਸਾਈਡ ਤੇ ਥੋੜੇ ਜੇ ਮੈਂ ਜਿਸ ਟਾਈਮ ਛੁੱਟੀ ਤੇ ਆਇਆ ਤੇ ਆ ਕੇ ਤੇਰੇ ਕੋਲ ਪੈਸੇ ਪੜਾ ਲੈਣਾਗਾ ਕਿ ਜੇ ਦਿੱਲੀ ਜੱਟ ਇੱਕ ਏਜੰਟ ਹੈਗਾ ਸ਼ਮਸ਼ੇਰ ਸਿੰਘ ਜੀ ਵੀਜ਼ਾ ਲੈ ਕੇ ਬਾਹਰ ਆਇਆ ਸੀਗੇ ਹਾਂ ਹਾਂ ਤੇ ਉਹ ਏਜੰਟ ਦਾ ਮੈਂ ਉਹ ਏਜੰਟ ਦਾ 2 ਲੱਖ ਰੁਪਏ ਦੇਣਾ ਸੀਗਾ ਤੇ ਉਹ ਏਜੰਟ ਦਾ ਪਰ 2 ਲੱਖ ਰੁਪਏ ਲੈਣਾ ਸੀਗਾ ਤੇ ਜਿਸ ਟਾਈਮ ਤੇ ਕੋਈ ਪੈਸੇ ਆੜਣਗੇ ਮੈਂ ਤੁਹਾਨੂੰ ਏਜੰਟ ਦਾ ਨੰਬਰ ਦੇ ਦੇਵਾਂਗਾ ਤੇ ਉਹ ਏਜੰਟ ਨੂੰ 2 ਲੱਖ ਰੁਪਏ ਜਾਂ ਪਵਾ ਦੇ ਜਾਂ ਤੇਰੇ ਕੋਲ ਜੱਟ ਆ ਕੇ ਲੈ ਜਾਏਗਾ ਪੈਸੇ ਅੱਛਾ ਤੇ ਬਾਕੀ ਜਿਹੜੇ ਪੈਸੇ ਹੋਣਗੇ ਆਪਣੇ ਕੋਲ ਸੇਫਲੇ ਰੱਖ ਲਈ ਤੇ ਜਿੰਨੇ ਨੇ ਤੈਨੂੰ ਲੋੜ ਪੈ ਜੇ ਕਿਸੇ ਕੰਮ ਲਈ ਤੇ ਉਹ ਵਿੱਚੋਂ ਪੈਸੇ ਨੂੰ ਖਰਚ ਕਰ ਲੈ ਤੇ ਇਹ ਨਾ ਸੋਚੇ ਕਿ ਪATER ਵੀ ਪੁੱਮੇਰੇ ਬਾਰੇ ਬਾਰੇ ਕੀ ਸੋਚੇਗਾ ਆਪਾਂ ਬੈਠ ਕੇ ਉਹਨਾਂ ਪੈਸੇ ਨੂੰ ਬਾਅਦ ਵਿੱਚ ਕਰ ਲਾਂਗੇ ਬਾਕੀ ਪੈਸੇ ਆਪਣੇ ਕੋਲ ਸੇਫਲੇ ਰੱਖ ਲਈ ਤੇ ਪੈਸੇ ਦਾ ਕਿਸੇ ਕੇ ਜ਼ਿਕਰ ਨਹੀਂ ਕਰਨਾ ਤੂੰ ਠੀਕ ਆ ਤੇ ਛੁੱਟੀਦਾਰ ਮੈਨੂੰ ਪੈਸੇ ਚਾਹੀਦੇ ਮੈਂ ਕਾ ਕਰਕੇ ਤੇਰੇ ਕੋਲ ਥੋੜਾ ਸਾਈਡ ਤੇ ਪੈਸੇ ਭਵਾਰਾ ਤੇ ਵਿੱਚੋਂ 2 ਲੱਖ ਰੁਪਏ ਕਢ ਕੇ ਅੱਡੇਮ ਦੇ ਦੇ ਤੂੰ ਠੀਕ ਆ ਪਵਾਉਂਗਾ ਕਿੰਨੇ ਯਾਰ ਇੰਨਾ ਟੈਕਸ ਕਿੱਥੇ ਪੈ ਜਣਾ ਮੈਂ ਭਰਾਵਾ ਇੰਨਾ ਕਰੀ ਦੇਖੇ ਨਹੀਂ ਪਾਇਆ 9 10 ਲੱਖ ਰੁਪਈਆ ਮੈਂ ਆ ਕਹਿੰਦਾ ਮੈਂ ਟੈਕਸ ਕਟਾ ਕੇ ਫਿਰ ਤੇਰੇ ਕੋਲ ਪੈਸੇ ਭੇਜਾਂਗਾ ਕੋਈ ਟੈਕਸ ਨਹੀਂ ਪੈਣਾ ਹੈਗਾ ਬੇਫਿਕਰ ਹੋ ਜਾ ਟੈਕਸ ਕਲੀਅਰ ਕਰਵਾ ਕੇ ਤੂੰ ਪੈਸੇ ਤੇਰੇ ਭੇਜ ਰਿਹਾ ਕਿ ਮੈਂ ਨਹੀਂ ਯਾਰ ਇੱਤੇ ਆ ਭਰਾਵਾ ਮੈਂ ਤਾਂ ਬਹੁਤ ਡਰਦਾ ਇਹ ਚੀਜ਼ਾਂ ਤੋਂ ਸਾਲਾ ਕਿਤੇ ਸੀਬੀਆਈ ਚੱਕ ਲੈ ਗਈ ਮੈਨੂੰ ਉਹ ਯਾਰ ਜਦੋਂ ਤੈਨੂੰ ਮੈਂ ਕਹਿ ਰਿਹਾ ਵੀ ਤੈਨੂੰ ਉਹ ਟੈਕਸ ਕਲੀਅਰ ਕਰਵਾ ਕੇ ਫਿਰ ਤੇਰੇ ਕੋਲ ਪੈਸੇ ਭੇਜਾਂਗਾ ਮੈਂ ਉਹ ਮੈਂ ਦੇਦਾ ਥੋੜੇ ਪੈਸੇ ਭੇਜ ਤੂੰ ਆਪਣੇ ਘਰੇ ਵੀ ਨਥਲੇ ਮਾਤਾ ਨੂੰ ਨਹੀਂ ਨਥਲੇ ਮਾਤਾ ਨੂੰ ਤੇਰੇ ਆਪਣੇ ਤੇ ਜਿੱਕਾ ਤੀ ਵਾਰ ਦੁਬਾਰਾ ਤੇਰੇ ਕੋਲੋਂ ਬੋਲ ਲੱਗਿਆ ਵੀ ਕਿਸੇ ਕੇ ਗੱਲ ਤੇ ਸਿਰਫ ਆਪਣੇ ਦੋਲਰ ਹੀ ਚਾਹੀਦੇ ਹੈ ਨਾ ਮੈਨੂੰ ਪੈਸੇ ਥੋੜੇ ਜਿਹਾ ਜ਼ਿਆਦਾ ਨਹੀਂ ਚਾਹੀਦੇ ਤੇ ਬਾਬਾ ਜੀ ਮੈਨੂੰ ਕੋਈ ਗੱਲ ਦਿੱਤਿਆ ਉਹ ਤਾਂ ਠੀਕ ਹੈ ਮੈਂ ਆਪਣੇ ਤੱਕ ਰੱਖ ਲਵਾਂ ਜੇ ਤੇਰੀ ਮਾਤਾ ਨੂੰ ਪਤਾ ਲੱਗ ਜਵੇ ਉਹਨੇ ਕਲੇਸ਼ ਪਾ ਦੇਣਾ ਯਾਰ ਤੈਨੂੰ ਪਤਾ ਹੀ ਆਪਣੀ ਮਾਤਾ ਦਾ ਤੇਰੀ ਉਹਨੇ ਕਿਹਾ ਭਰਾਵਾ ਸਾਡੇ ਮੁੰਡੇ ਤੋਂ ਪੈਸਾ ਲੈ ਕੇ ਐਦਾਂ ਉਦਾਂ ਸਿਵियर ਸਿਵियर ਤਗੜੀ ਤੇ ਤੇਰੀ ਮਾਤਾ ਆ ਉਹਨੇ ਭਰਾਵਾ ਸਾਡਾ ਜੀਣਾ ਹਰਾਮ ਕਰ ਦੇਣਾ ਅਜਟ ਨੇ ਜੱਟ ਕੋਲ ਕਰਦੇ ਸਰਦਾਰ ਸਾਹਿਬ ਮੈਨਾ ਅੱਗੇ ਸੇ ਅਜ ਕਰਕੇ ਪੁਹਾਰਾ ਸੀਗਾ ਉਹ ਜਿੰਦੇ ਅਜਟ ਦੇ ਪੈਸੇ ਦੇਣੇ ਸੀਗੇ ਨਾ ਲੈ ਹੂੰ ਤੇ ਉਹਦੀ ਮਾਤਾ ਸੀ ਵੀ ਇਸ ਨਾਲ ਪਰ ਸੀਰੀਅਸ ਬਈ ਗਈ ਤੋਂ ਉਹਨਾਂ ਨੇ ਆਪਣੀ ਮਤਦਰ ਪ੍ਰੈਸ਼ਰ ਕਰਵਾਣਾ ਸੀਗਾ ਬਾਗ ਚੰਦ ਕੋਲ ਰਿਸਰਚਿੰਗ ਨੇ ਪ੍ਰੈਸ਼ਰ ਕਰਵਾਣਾ ਸੀ ਉਹਨੂੰ ਪੈਸਿਆਂ ਦੀ ਤਾਂ ਪੈਸਿਆਂ ਦੀ ਨਾਲ ਟਾਈਮ ਜ਼ਰੂਰ ਤੇ ਪੈ ਗਈ ਸੀ ਪਰ ਦੋਨੇ ਕਹਿੰਦਾ ਜਿਵੇਂ ਅਸਲੀ ਮੈਨੂੰ ਤੇ ਉਹ ਕਹਿੰਦਾ ਕਿ ਨਾ ਕਿ ਕਿ ਜੇ ਕਰਵਾ ਲਿਆ ਤੇ ਅੱਜ ਪ੍ਰੈਸ਼ਰ ਨਾ ਹੋਇਆ ਇੱਕ ਕੈਪਟਨ ਇਹ ਕਹਿੰਦੇ ਜੇ ਤੇ ਉਹਦੀ ਮਾਤਜ਼ ਬਿੱਤ ਹੋ ਜਾਣੀ ਹੈਗੀ ਮੈਂ ਤਾ ਕਰਕੇ ਤੇਰੇ ਕੋਲ ਪ੍ਰੈਸ਼ਰ ਪਵਾ ਰਿਆ ਸੀਗਾ ਕਿ ਚਲੋ ਆਪਾਂ ਲਉ ਆਪਣੀ ਲੰਦਾ ਦਾ ਪ੍ਰੈਸ਼ਰ ਕਰਵਾ ਲੇਗਾ ਜਾਂ ਤੂੰ ਇਹਨੇ ਕਰ ਲੈ 26 ਤਰੀਕ ਨੂੰ ਤੇ ਮੈਂ ਆ ਜਾਣਾ ਹੈਗਾ ਤੇ ਤੂੰ ਥੋੜੇ ਜਿਹਾ ਪ੍ਰੈਸ਼ਰ ਆ ਕੇ ਜੱਟ ਨੂੰ ਕਰਦੇ ਤੇ ਬਾਕੀ ਜਿਹੜੇ ਪੈਸੇ ਨੇ ਉਹ ਪਵਾ ਦੇ ਦਰਾਂਗੇ ਵੈ ਕੇ ਜਿਸ ਦਾ ਮੈਂ ਛੁੱਟੀ ਤੇ ਆਇਆ ਤੇ ਆਖਿਰ ਪੈਸੇ ਦੇ ਲਾ ਕੇ ਨੂੰ ਪਤਾ ਯਾਰ ਇੰਡੀਆ ਜੋ ਤੂੰ ਮੈਨੂੰ ਪਹਿਲੇ ਕੀ ਪੁੱਛਿਆ ਕਿ ਕੰਮ ਬੰਦਾ ਤੇਰਾ ਕਿੰਦਾ ਪਰ ਆ ਬਿਲਲੇ ਹਣ ਬਿਲਲੇ ਬੰਦਾ ਕੀ ਕਰੇਗਾ ਇਹ ਕਿ ਉਹ ਤੁਹਾਨੂੰ ਪੂਰੇ ਪੈਸੇ ਦਾ ਦੇ ਰਹੇ ਚਲੋ ਥੋੜਾ ਜਿਹਾ ਮੋਟਰ ਦਾ ਪ੍ਰੈਸ਼ਰ ਜੋ ਕਿ ਕਰਦੇ ਬਾਕੀ ਵੈਕ ਫਿਰ ਨੇ ਰਜਿਸਟਰ ਕਰ ਲਾਂਗੇ ਜਦੋਂ ਆਪਣੇ ਵੀ ਕਾਲ ਕਰੇ ਕਿੰਨੇ ਤਿਆਰ ਕਰ ਮਾੜੇ ਕਿੱਦਾਂ ਕਰਨੇ ਆ ਕਿੰਨੇ ਦਾ ਜਿੰਨੇ ਤੋਂ ਕਰਦੇ ਨੇ ਕਿੰਨੇ ਕਾਦੇ ਨੇ ਜੇ ਜਦੋਂ ਜਿਹੜਾ ਆਪਰੇਸ਼ਨ ਦਾ ਵਾਲੀ ਨੇ ਵੀ ਰਹੇ ਹੋ ਪਰ ਮੇਰੇ ਕੋਲ ਮੈਂ کہہ ਰਿਹਾ ਜਦੋਂ ਮੈਂ ਕਿਹਾ ਕਿ ਪੈਸੇ ਜਿੰਨੇ ਤੋਂ ਦੇ ਰਿਹਾ ਬੇਟਾ ਮੈਂ ਬੇਟਾ ਮੈਂ ਯਾਰ ਮੈਂ ਕਹਿੰਦਾ ਕਿ ਮੈਂ ਉਹ ਨਿਆਣਾ ਦੀ ਗੱਲ ਕਰਦਾ ਹਾਂ ਹਾਂ ਜੀ ਆ ਗਿਆ ਤੁਸੀਂ ਚਲੋ ਸਰੇ ਜਾ ਨਿਆਣਾ ਤੇ ਨਹੀਂ ਸਮਝਦਾ ਤਾਂ ਕਰਕੇ ਨਿਆਣਾ ਕੋਲ ਚੱਲਣਾ ਹੈਲੋ ਹੈ ਹਾਂ ਹਾਂ ਉਹ ਮੈਂ ਕਿਹੜੀ ਗੱਲ ਸੋੜਿਆ ਯਾਰ ਮੈਂ ਜੈਂਟਲ ਨੂੰ ਜਾਣਦਾ ਨਹੀਂ ਯਾਰ ਇਹਨੂੰ ਮੈਂ ਕੀ ਕਰਨਾ ਉਹਦਾ ਨੰਬਰ ਲੈ ਗਿਆ ਉਹ ਆਪਣੇ ਮਾਸੇ ਦਾ ਮੁੰਡਾ ਹੈ ਤੇ ਗੱਲ ਇਹ ਹੈ ਕਿ ਇੰਨਾ ਤੇ ਤੂੰ ਜਦੋਂ ਤੇਰੇ ਨਾਲ ਜਿਹੜਾ ਰੋਡ ਜਿਹੜਾ ਚੁੱਕੇ ਹੋੜੇ ਦੇ ਪੈਸੇ ਦੇ ਰਹੇ ਜਿੰਨਾ ਤੁਸੀਂ ਤੇਰੇ ਮਾਤਾ ਦਾ ਪ੍ਰੈਸ਼ਰ ਕਰਵਾ ਲਓ ਮੈਨੂੰ ਫੋਟੋ ਪੱਲੇ ਜਿਹੜੇ ਤੇਰਾ ਜਿਹੜਾ ਚੁੱਕੇ ਹੋੜੇ ਜਿਹੜੇ ਮਾਤਾ ਦਾ ਐਡਿਟ ਕਿ ਜਾਈਂ ਲੈ ਨਾ ਇਹਦੇ ਪ੍ਰਾਵਾ ਫੋਟੋ ਪਾ ਦਊਗਾ ਨਾ ਤੂੰ ਫਿਰ ਮੈਂ ਉਦਾਂ ਹੀ ਪ੍ਰਾਵਾ ਮੇਰਾ ਮਨ ਭਰ ਜਾਂਦਾ ਫੋਟੋ ਨਾ ਭਾਈ ਫੋਟੋ ਪਾ ਲਾ ਤਾਂ ਮੈਨੂੰ ਉਦੋਂ ਮੇਰਾ ਮਨ ਭਰ ਜਾਂਦਾ ਹੁਣ ਇਹ ਦੱਸ ਕੀ ਹੁਣ ਜਦੋਂ ਤੂੰ ਕਿੱਥੇ ਬੈਠਾ ਹੈ ਅਸਰ ਜੀ ਇਹ ਤੇ ਪੁੱਛਿਆ ਤੈਨੂੰ ਮੈਂ